ਕਿਹਦੇ ਕਿਹਦੇ ਨਾਲ ਮਾੜੀ ਹੋਈ ਜਿਹੜਾ ਉਹਦੇ ਭੂਆ ਦੇ ਪਿੰਡ ਗਿਆ ਤੇ ਇਦਾਂ ਲਾਹਨਤਾਂ ਪਈਆਂ ਅੱਗੇ, ਚੈੱਕ ਕਰਿਓ।
ਓ ਬੱਲੇ ਓ ਕਰਮਿਆ, ਅੱਜ ਕਿੱਦਾਂ ਭੂਆ ਦੇ ਘਰ ਪਤਾ ਭੁੱਲ ਗਿਆ?
ਕਰਮਿਆ। ਅੱਛਾ।
ਉਹ ਖੁਸ਼ੀ ਦੀ ਖਬਰ ਲੈ ਕੇ ਆਇਆ ਵਾਂ, ਵਿਆਹ ਮੇਰਾ ਉਹ ਕਹਿਣ ਆਇਆ ਵਾਂ।
ਅੱਛਾ, ਵਿਆਹ ਆ ਬਾਈ ਦਾ।
ਆਹੋ, ਭੂਆ ਦਾ ਤੇ ਤੁਹਾਨੂੰ ਚੇਤਾ ਹੀ ਹੋ ਜਾਂਦਾ ਵਾ ਜਦੋਂ ਪੈਸਾ ਧੇਲਾ ਲੈਣਾ ਹੋਵੇ ਜਾਂ ਫਿਰ ਵਿਆਹ ਸ਼ਾਦੀ ਤੇ ਸ਼ਗਨ ਇਕੱਠੇ ਕਰਨੇ ਹੋਣ, ਉਦਾਂ ਥੋੜਾ ਨਾ ਤੁਹਾਨੂੰ ਭੂਆ ਦਾ ਚੇਤਾ ਆਉਂਦਾ ਕਿਤੇ।
ਅੱਛਾ। ਉਹਦਾ ਹਰਾ ਭੂਆ ਦਾ ਚੇਤਾ ਆਉਣਾ।
ਓਏ ਉਹਨੂੰ ਵਿਚਾਰੇ ਨੂੰ ਪਾਣੀ ਤੇ ਪਿਆਲ ਦੋ, ਗਰਮੀ ਚੋਂ ਆਇਆ ਅਗਲਾ।
ਇਹਨੇ ਕੀ ਅੱਡੇ ਇਹਨੂੰ ਪਾਣੀ ਚ ਪਾ ਕੇ ਕਤੀਰਾ ਗੂੰਦ, ਵਿਚਾਰਾ ਗਰਮੀ ਚ ਆਇਆ ਵਾ।
ਕਤੀਰਾ ਗੂੰਦ।
ਐ ਲੈ ਫੜ ਪੀ ਲੈ, ਜੇ ਗਰਮੀ ਨੇ ਤੇਰੇ ਬਹੁਤੇ ਸੰਗ ਸੁੱਕਣ ਡਿਆ ਨਾ ਤੇ ਹੋਰ ਮੰਗ ਲਈ।
ਹੋਰ ਮੰਗ ਲਈ।
ਲਖਿਆ, ਸਹੀ ਗੱਲ ਆ ਯਾਰ, ਤੁਹਾਡੇ ਪਿੰਡ ਤਾਂ ਗਰਮੀ ਬੜੀ ਹੈ।
ਤੂੰ ਬੜਾ ਸਿੰਬਲਿਆ ਆਇਆ ਵਾ, ਬੋਪਰ ਰਾਈਵਲ ਨਾ ਟੱਪਿਆ ਤੁਹਾਡਾ ਪਿੰਡ ਆਂਦਾ ਆਖੇ ਤੁਹਾਡੇ ਪਿੰਡ ਗਰਮੀ ਬੜੀ, ਵੱਡਾ ਅੰਗਰੇਜ਼ ਹੈ।
ਅੱਛਾ, ਵੱਡਾ ਅੰਗਰੇਜ਼।
ਕਰਮਿਆ, ਵਿਆਹ ਤੂੰ ਕਹਿਣ ਆ ਗਿਆ ਵਾ, ਉਹ ਨਾ ਤੂੰ ਲੱਡੂਆਂ ਦਾ ਡੱਬਾ ਲੈ ਗਿਆ ਵਾ, ਨਾ ਤੂੰ ਲਿਆ ਵਿਆਹ ਦਾ ਕਾਰਡ।
ਵਿਆਹ ਦਾ ਕਾਰਡ।
ਉਹ ਲਖਿਆ, ਫਿਕਰ ਨਾ ਕਰ, ਭਾਜੀ ਤੈਨੂੰ ਵਿਆਹ ਤੇ ਪਾਵਾਂਗੇ ਤੇ ਕਾਰਡ ਵਿੱਚ ਤੇ ਛਪਣੇ ਤੇ ਤੁਹਾਨੂੰ ਉਹ WhatsApp ਤੇ ਪਾਵਾਂਗਾ।
ਛਪਣੇ। WhatsApp ਤੇ ਪਾਵਾਂਗੇ।
ਗੱਲ ਸੁਣ ਲੈ ਮੇਰੀ, ਗੇਟ ਖੁੱਲਾ ਤੋੜ ਦੋ। ਸਗਨ ਵੀ ਤੈਨੂੰ ਹੁਣ WhatsApp ਤੇ ਪਾਵਾਂਗੇ।
ਆਂਦੀ ਸਗਨ ਵੀ ਤੈਨੂੰ WhatsApp ਤੇ ਪਾਵਾਂਗੇ, ਤੁਰਦਾ ਹੋ। ਕਿਆ ਬਾਤ ਆ ਯਾਰ, ਐਦਾਂ ਲਾਹਨਤਾਂ ਪੈਂਦੀਆਂ ਭੂਆ ਪਿੰਡੋਂ। ਮਿੱਤਰੋ, ਕਰ ਦੋ ਵੀਡੀਓ।